ਸਰ ਦੇ ਖਾਤੇ ਜੀ ਕਿਰੋਗੇ ਦੇਸ਼ ਉਹ ਹੌਸਲੇ ਆ ਪੀਰ ਦੀ ਰਸੀਆਂ ਦੇ ਖਿਲਾਫ ਆਪਣੇ ਪਿੰਡ ਦੇ ਫੈਲ ਦਾ ਰਵਾਣੇ ਕੰਮ ਕਰਾ ਪੱਤੀ ਆਪਣਾ ਨਾੜਨ ਸਿਰ ਤੇ ਵੀ ਦੇ ਸੁਦਾ ਦਸ਼ਾ ਕਰ ਨਹੀਂ ਜੀ ਮਮ ਤੇ ਪਿੰਡ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਡੇ ਇੱਕ ਛੋਟੇ ਜਿਹੇ ਸਨੇਹ ਦੇ ਉੱਤੇ ਪਿੰਡ ਵਾਲੇ ਇਕੱਠੇ ਹੋਏ ਅਸੀਂ ਅੱਜ ਦੁੱਤ ਨਸਿਆਂ ਵਿਰੋਧ ਤੋਂ ਜੋ ਕਿ ਸਾਡੀ ਸੀਐਮ ਸਾਹਿਬ ਨੇ ਡਿਊਟੀ ਲਈ ਹੋਈ ਆ ਮੰਤਰੀ ਸਾਹਿਬ ਵੱਲੋਂ ਡਿਊਟੀ ਲੱਗੀ ਹੈ ਕਿ ਅਸੀਂ ਪਿੰਡ ਪਿੰਡ ਜਾ ਕੇ ਜਿਹੜਾ ਨਸ਼ੇ ਦਾ ਪ੍ਰਚਾਰ ਕਰੀਏ ਵੀ ਜਿਹੜਾ ਸਾਰੇ ਪਿੰਡ ਦਾ ਸਾਨੂੰ ਸਾਥ ਮਿਲੇ ਜਿਹੜਾ ਕੋਈ ਨਸ਼ਾ ਵੇਚਦਾ ਉਹਦੇ ਲਈ ਅਸੀਂ ਕਾਰਵਾਈ ਕਰ ਸਕੀਏ ਵੀ ਨਸ਼ਾ ਵੇਚਣਾ ਬੰਦ ਕਰਾ ਸਕੀਏ ਤੇ ਜਿਹੜਾ ਵੀ ਨਸ਼ੇ ਤੇ ਲੱਗ ਚੁੱਕਾ ਉਹ ਤਾਂ ਸਾਨੂੰ ਪਤਾ ਲੱਗੂਗਾ ਤੇ ਉਹਦਾ ਇਲਾਜ ਕਰਵਾ ਸਕੂਗਾ। ਤਾਬਨੀ ਵੀ ਦਿੱਤੀ ਤੁਸੀਂ ਅੱਜ ਇੱਥੇ ਸਟੇਟ। ਤਾਬਨੀ ਤੇ ਹੈ ਹੀ ਆ ਵੀ ਜਿਹੜਾ ਕੋਈ ਨਸ਼ਾ ਵੇਚਦਾ ਉਹਦੇ ਪੂਰੇ ਖਿਲਾਫ ਹੈ। ਪਿੰਡ ਵਾਸੀ ਵੀ ਲਗਭਗ ਸਾਰੇ ਖਿਲਾਫ ਹੀ ਆ। ਸਰਕਾਰ ਤੇ ਬਹੁਤ ਜ਼ਿਆਦਾ ਇਹਦੇ ਲਈ ਕਰ ਰਹੀ ਆ ਵੀ ਜਾਂ ਤੇ ਪੰਜਾਬ ਛੱਡ ਦੇਣ। ਜਾਂ ਨਸ਼ਾ ਵੇਚਣਾ ਛੱਡ ਦੇਣ। ਅਸੀਂ ਜਿਹੜਾ ਆਪਣਾ ਪੰਜਾਬ ਆ ਰਗਲਾ ਪੰਜਾਬ ਬਣਾਉਣਾ ਇਹਦੇ ਵਿੱਚ ਨਸ਼ਾ ਨਹੀਂ ਅਸੀਂ। ਤੇ ਸੁਣਨਾ ਵੀ ਕੋਈ ਨਸ਼ਾ ਨਹੀਂ। ਉਹ ਭਗਵੰਤਬਾਨ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਨਸ਼ਿਆਂ ਪ੍ਰਤੀ ਮੁਹਿੰਮ ਚਲਾਈ ਗਈ ਹੈ ਬਹੁਤ ਵਧੀਆ ਮਹਿੂਮਾ ਸਾਡੇ ਪਿੰਡ ਚ ਵੀ ਅਸੀਂ ਕਈ ਮੀਟਿੰਗਾਂ ਇਸ ਤੋਂ ਪਹਿਲਾਂ ਵੀ ਨੈਸ਼ਨਲ ਦੇ ਖਿਲਾਫ ਕੀਤੀਆਂ ਉਹਨਾਂ ਨੂੰ ਵਰਨਣਾ ਵੀ ਦਿੱਤੀਆਂ ਕਿ ਜੋ ਨਸ਼ਾ ਵੇਚਦਾ ਵੀ ਹਟਜੂ ਪਰ ਉਹਨਾਂ ਨੇ ਸਾਡੀ ਗੱਲ ਮੰਨੀ ਆ ਹਟ ਗਏ ਤੇ ਸਾਡੇ ਪਿੰਡ ਚ ਇਹੀ ਅੱਜ ਸੁਪਦੇਸ਼ ਗਿਆ ਵਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਕਿਉਂਕਿ ਸਾਡੇ ਬੱਚੇ ਵੀ ਬਹੁਤ ਆ ਇਸ ਨੂੰ ਇਕੱਠ ਦੇ ਆਪ ਹੀ ਦੇਖ ਲਿਆ ਹੋਵੇਗਾ ਸਾਰਾ ਸਾਰਾ ਪਿੰਡ ਸਾਡਾ ਹਾਮੀ ਭਰਦਾ ਵਾ ਸਾਰਾ ਸਾਡਾ ਪਿੰਡ ਸਾਡੇ ਨਾਲ ਜਾਣ ਦੇ ਰਿਕਾਰਡਨ ਕੀਤਾ ਗਿਆ ਰਸੀਬੇ ਦਾ ਇਹ ਜੀ ਸਾਡੇ ਮੰਤਰੀ ਕਈ ਪਿੰਡ ਤੋਂ 6-7 ਮਹੀਨਿਆਂ ਗੈੜੀ ਪੰਚਾਇਤ ਬਣੀ ਨੂੰ ਅਸੀਂ ਕਹਿੰਦੇ ਕੰਮ ਸ਼ੁਰੂ ਕਰੀਏ ਸਾਡੇ ਇੱਕ ਦੋ ਕੰਮ ਚੱਲਦੇ ਵੀ ਨੇ ਅਸੀਂ ਜੋ ਸੀਵਰੇਜ ਵਾਲੇ ਪਾਈਪਾਂ ਦੀ ਜੋ ਕੰਮ ਦਾ ਅਧਕਾਰ ਚੇਅਰਮੈਨ ਸਾਹਿਬ ਜਰਾਵਤ ਜੀ ਨੇ ਕੀਤਾ ਵਾ ਅਸੀਂ ਉਹਨਾਂ ਦੇ ਬਹੁਤ ਧੰਨਵਾਦ ਆ ਸਾਨੂੰ ਗ੍ਰਾਂਟ ਵੀ 5 ਲੱਖ ਦੀ ਜਾਰੀ ਕਰਕੇ ਗਏ ਨੇ ਉਹ ਕਹਿੰਦੇ ਵਿਕਾਸ ਦੇ ਕੰਮ ਕਰੋ ਥੋੜੇ ਵਿਕਾਸ ਦੇ ਕੰਮਾਂ 'ਚ ਕੋਈ ਖਰੋਤ ਨਹੀਂ ਆਉਣ ਦੇਵਾਂਗੇ ਤੁਹਾਨੂੰ ਹੋਰ ਵੀ ਫੰਡ ਜਾਰੀ ਕਰਾਂਗੇ ਇਹਨੂੰ ਸਰਕਾਰ ਦਾ ਇੱਕ ਚੰਗਾ ਪ੍ਰਤਲਾ ਦੇਖਿਆ ਜਾਂਦਾ ਹੈ ਕਿਉਂਕਿ ਜਿਹੜਾ ਅੱਜ ਕੱਲ ਨਸ਼ਿਆਂ ਦੇ ਨਾਲ ਲੋਕ ਬਹੁਤ ਸਾਡੇ ਪਿੰਡ ਦੇ ਕਈ ਬੱਚੇ ਮਤਲਬ ਨਸ਼ੇ ਦੇ ਲੋਕ ਵੱਡੋ ਨਾ ਨੇ ਡੱਟ ਗਏ ਹੋ ਗਏ ਤੇ ਜੇ ਇਸ ਕੰਮ ਦੇ ਨਾਲ ਕੁਝ ਬੱਚਿਆਂ ਦਾ ਭਲਾ ਹੁੰਦਾ ਕੁਝ ਆਪਣੇ ਸੋਸਾਇਟੀ ਦਾ ਭਲਾ ਹੁੰਦਾ ਤੇ ਬਹੁਤ ਵਧੀਆ ਚੀਜ਼ ਆ ਭਲਾ ਕੋਚੀ ਵੀਰ ਜਿਹੜਾ ਬਾਰਡਰ ਤੇ ਡਟ ਕੇ ਲੜਿਆ ਪਿੰਡ ਵਾਲਿਆਂ ਨੇ ਸੇਵਾ ਦਿੱਤੀ ਉਹਨੂੰ ਸਰਪੰਚ ਜੀ ਜੀ ਕਿਸ ਤਰ੍ਹਾਂ ਦੇਖਦੇ ਹੋ ਡਿਊਟੀ ਕਿਸ ਤਰ੍ਹਾਂ ਨਿਭਾਈ ਡਿਊਟੀ ਜੀ ਅਸੀਂ ਆਪਾਂ ਚਾਹੁੰਦੇ ਹਾਂ ਮਤਲਬ ਜਿਸ ਤਰ੍ਹਾਂ ਫੌਜ ਦੇ ਵਿੱਚ ਆਪਾਂ ਡਿਊਟੀ ਨਿਭਾਈ ਆ ਵਧੀਆ ਤਰੀਕੇ ਨਾਲ ਕੰਮ ਕੀਤਾ ਉਹੀ ਅਹਿਸਾਸ ਲੈ ਕੇ ਆਪਾਂ ਪਿੰਡ ਵੱਲ ਆਏ। ਜਿਹੜੇ ਪਿੰਡ ਦੇ ਪਹਿਰੇਦਾਰ ਜਿਹੜੇ ਬਿਲਕੁਲ ਜੀ। ਕੋਸ਼ਿਸ਼ ਕਰਾਂਗੇ ਜੋ ਵੀ ਆਪਣੇ ਪਿੰਡ ਵੱਲ ਕੋਈ ਨਸ਼ਾ ਵੇਚਦਾ ਜਾਂ ਦੇਖਿਆ ਗਿਆ ਜਾਂ ਕੋਈ ਕਰਨ ਵਾਲਾ ਲੱਭੂਗਾ ਆਪਾਂ ਨੂੰ ਉਹ ਜਰੂਰ ਆਪਾਂ ਅੱਗੇ ਭੇਜਾਂਗੇ ਸਰਕਾਰ ਵੱਲ ਤਾਂ ਕਿ ਇਸ ਚੀਜ਼ ਵਿੱਚ ਤਾਰੋ। ਬਹੁਤ ਵਧੀਆ ਜੀ। ਬਹੁਤ ਵਧੀਆ ਨੌਜਵਾਨੀ ਬਚੋ ਵੀ ਜੀ। ਜੇ ਆਮ ਆਦਮੀ ਪਾਰਟੀ ਦੀ ਸੋਚ ਵਧੀਆ ਤਾਂ ਵਧੀਆ ਗੱਲ ਆ ਜੀ ਇਹ। ਜੇ ਦਿਲੋਂ ਕਰਦੇ ਆ ਚੰਗੀ ਗੱਲ ਆ ਜੀ। ਹੁਣਾ ਵੀ ਚਾਹੀਦਾ ਨਸ਼ੇ ਪੰਜਾਬ ਵਿੱਚ ਵੱਧ ਵੀ ਬਹੁਤ ਗਏ ਨੇ। ਬਿਲਕੁਲ ਬਹੁਤ ਵਧੀਆ ਜੀ। ਜਿਵੇਂ ਬਾਕੀ ਸਾਡੀ ਪੰਚਾਇਤ ਹੈ ਜਿਹੜੀ ਰਲਕੇ ਦਾ ਅਸੀਂ ਸਪੋਰਟ ਕਰਾਂਗੇ ਸਰਕਾਰ ਦੇ ਚੱਕ ਦੇ ਵਿੱਚ ਖੜਾਂ ਪੰਸਾ ਵਾਜੀ ਦੀ ਕੀ ਪਰਸ ਅੱਜ ਪਵਾ ਕਾਗਜ਼ ਪਵਾ ਮੰਦ ਆਖਟ ਸੰਗਣਵਾਲ ਮਜਾਰਾ ਮਿਲਗਾ ਸਾਮਨੀ ਫੁਰਦ ਤੇ ਅੰਗਲੇ ਵਜੇ ਕੌਂਟ ਕਨੇ ਦਿਨਿਆਂ ਦਾ ਨਸ਼ਾ ਵਿਰੁੱਧ ਨਸ਼ਾ ਅਪਰਾਧਾਰੇ ਪਾਰੇ ਪਿੰਡ ਦਾ ਵਧੀਆ ਸਹਿਯੋਗ ਮਿਲ ਰਿਹਾ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਪ੍ਰਸ਼ਾਸਨ ਦੀ ਮਦਦ ਕਰੋ ਜੋ ਕਿ ਆਪਣਾ ਰੰਗਲਾ ਪੰਜਾਬ ਬਣਕਰ ਮੈਂ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅਜਿਹੇ ਇੱਕ ਪਿੰਡ ਦਾ 5 ਲੱਖ 10 ਲੱਖ 8 ਲੱਖ ਰੁਪਏ ਜਾਰੀ ਕਰ ਦਿੱਤੀਆਂ ਨੇ ਨਾਮ ਨਾਲ ਪਰਵਾਹ ਕਰਦਾ ਕੰਦਨ ਨੂੰ ਮੁਬਾਰਕਬਾਦ ਦਿੰਦਾ ਤੇ ਮੈਂ ਕਹਿੰਦਾ ਕਿ ਮੈਂ ਬਜਾਜ ਜੀ ਬਾਈ ਕੀ ਚੋਤਾ ਸਰਪਾ ਸਰ ਜੀ ਦਾ ਸਾਹਿਬ ਹੈ ਕੋਟੀ ਕੀ ਫਤੇ ਮੈਂ ਸੋਨੀ ਸਰਪਾਈ ਪਿੰਡ ਖਾਗੜ ਤੋਂ ਜੀ ਅੱਜ ਮੰਤਰੀ ਸਾਹਿਬ ਦਾ ਤਹਿ ਦਨੋ ਧੰਨਵਾਦ ਆ ਉਹਨਾਂ ਨੇ ਕੰਗੜਵਾਲ ਨੂੰ 5 ਲੱਖ ਰੁਪਏ ਤੇ ਪਵੇ ਨੂੰ ਵੀ 5 ਲੱਖ ਰੁਪਏ ਤੇ ਸਾਡੇ ਖਾਗੜ ਨੂੰ ਸਪੈਸ਼ਲ 3 ਲੱਖ ਰੁਪਏ ਵਾਧਾ ਦਿੱਤਾ ਜੀ ਕਿਉਂਕਿ ਪਮਿਆਂ ਚ ਸੰਮਤੀ ਹੋ ਗਈ ਸੀਗੀ ਸਾਡਾ ਇਲੈਕਸ਼ਨ ਹੋਇਆ ਸੀਗਾ ਤੇ ਮੰਤਰੀ ਸਾਹਿਬ ਨਾਲ ਆਪਣਾ ਬੈਸੀ ਵੀ ਦਿਲੋਂ ਪਿਆਰ ਆ ਜੀ ਤੇ ਉਹਨਾਂ ਨੇ ਦਸਤਾਬੀਜ਼ ਛੜਕਾ ਜਿਹੜੀ ਸਾਡੀ ਪਵਾ ਸਾਗੜ ਦੀ ਦੋਨੇ ਛੜਕਾਂ ਸਾਡੀਆਂ ਪਾਸ ਹੋ ਗਈਆਂ ਬਰਸਾਤਾਂ ਤੋਂ ਬਾਅਦ ਸਾਡੀ ਸੜਕ ਬਣਨੀ ਸ਼ੁਰੂ ਹੋ ਜਾਣੀ ਹੈ ਜੀ ਜਿਸ ਤਰ੍ਹਾਂ ਹੁਣ ਸਰਕਾਰ ਨੇ ਨਿਰੰਤਰ ਕਈ ਨਸ਼ਿਆਂ ਬੁਧ ਜਿਤਨਾ ਦਾ ਹੰਧਾਰਾ ਮਿਲ ਰਿਹਾ ਪਿੰਡਾਂ ਬਹੁਤ ਵਧੀਆ ਹੰਧਾਰਾ ਮਿਲ ਰਿਹਾ ਜੀ ਨੌਜਵਾਨਾਂ ਨੂੰ ਬੇਨਤੀ ਕਰਦੇ ਆ ਵੀ ਕਬੱਡੀ ਖੇਡੋ ਖੋਖੋ ਖੇਡੋ ਮਿੱਤਰੋ ਜ਼ਿੰਦਗੀ ਤੁਹਾਡੀ ਆਪਣੀ ਆ ਮਾਪੇ ਨੇ بڑا ਤੁਹਾਡੇ ਤੇ ਆਸ਼ੀਰਵਾਦ ਆ ਵੀ ਸਾਡੇ ਬੱਚੇ ਪੜਨ ਅਫਸਰ ਬਣਨ ਤੇ ਆਪਾਂ ਦੇਖਿਆ ਜਿਵੇਂ ਹੁਣ ਮੀਡੀਆ ਤੇ ਚੱਲਦਾ ਹੀ ਰਹਿੰਦਾ ਕੋਈ ਬੇਟੀਆਂ ਜੱਜ ਬਣਦੀਆਂ ਨੇ ਤੇ ਖੁਸ਼ੀ ਹੁੰਦੀ ਆ ਸਾਰੇ ਨਗਰ ਨੂੰ ਸਾਰੇ ਵਰਲਡ ਨੂੰ ਤੇ ਮਾਂ ਬਾਂਦਰ ਤੇ ਬੱਚਿਆਂ ਨੂੰ ਰਿਸ਼ਤੇਦਾਰਾਂ ਨੂੰ ਬਹੁਤ ਵਧੀਆ ਜੀ ਸਾਡੇ ਪਿੰਡ ਦੇ ਨਗਰ ਨੇ ਸਾਡਾ ਸਾਥ ਦਿੱਤਾ ਤੇ ਸਪੈਸ਼ਲ ਧੰਨਵਾਦ ਆ ਮੰਤਰੀ ਹਰਦੀਪ ਸਿੰਘ ਮੁੰਡਿਆ ਜੀ ਦਾ ਜਿਨ੍ਹਾਂ ਨੇ ਸਾਡੇ ਦੋਨਾਂ ਪਿੰਡਾਂ ਨੂੰ ਗ੍ਰਾਂਟ ਦਿੱਤੀ ਆ ਤੇ ਬਹੁਤ ਹੰਧਾਰਾ ਮਿਲ ਰਿਹਾ ਜੀ ਜੁੱਤ ਨਸ਼ਾ ਵਿਰੋਧਾ ਸਪੈਸ਼ਲ ਧੰਨਵਾਦ ਆ ਭਗਵਨ ਮੁੱਖ ਮੰਤਰੀ ਪ੍ਰਮਾਤਮਾਨ ਜੀ ਦਾ ਜਿਨ੍ਹਾਂ ਨੇ ਇਹ ਉਤਮ ਕੀਤਾ ਯੋਧਨਾ ਸ਼ਰਮਾ ਜੋ ਕਿ ਸਮੇਂ ਦੀ ਡਿਮਾਂਡ ਸੀਗੀ